ਤਾਂ ਲਈ ਇੱਧਰ ਲਾ ਦਿਓ। ਅਹ ਆ ਜਾਓ ਮਾੜੇ ਅੱਗੇ ਭਾਈ ਸਾਹਿਬ। ਰਿਕਾਰਡਿੰਗ ਚੱਲ ਰਹੀ ਹੈ, ਦੇਖ।
ਉਹ ਤੈਨੂੰ ਕਹਿ ਰਿਹਾ ਖਾਨ ਸਾਹਿਬ।
ਚਲ ਜਿਹੜੇ ਵੀ ਆ ਜਾਓ ਮਾਲਕੋ।
ਖਾਨ ਸਾਹਿਬ ਬੋਲੋ ਜੀ, ਆਓ ਜੀ, ਆਓ ਜੀ, ਆਓ, ਜੱਜਪਾਲ ਜੀ ਬੋਲਣ।
ਹਾਂ ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਟਾਈਮ ਜੀ?
ਮੈਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਸ਼ਾਂਤਮਈ ਮਾਹੌਲ 'ਚ ਵੋਟਾਂ ਪੈ ਰਹੀਆਂ। ਮੈਂ ਮੋਹਿਤ ਕੁਮਾਰ ਅਬਜ਼ਰਵਰ, ਸਾਡੀ ਡਿਊਟੀ ਲੱਗੀ ਹੈ ਪਾਰਟੀ ਵੱਲੋਂ।
ਜੀ।
ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸਾਡੇ ਮੁਕਤਾ ਗੁਪਤਾ ਜੀ ਹੈ ਪਟਿਆਲੇ ਤੋਂ, ਔਰ ਸਾਡੇ ਖਾਨ ਸਾਹਿਬ, ਜਜਪਾਲ ਜੀ, ਠੇਕੇਦਾਰ ਸਾਹਿਬ, ਸਾਰੇ ਪੁਰਾਣੇ ਵਲੰਟੀਅਰ ਪਾਰਟੀ ਦੇ ਲੱਗੇ ਹੋਏ ਨੇ ਔਰ ਬੜੇ ਸ਼ਾਂਤਮਈ ਤਰੀਕੇ ਨਾਲ VOTING ਹੋ ਰਹੀ ਹੈ।
ਜੀ।
ਸਾਡੇ ਮਾਨ ਸਾਹਿਬ ਦਾ ਇੱਕੋ ਹੀ ਟੀਚਾ, ਰੰਗਲਾ ਪੰਜਾਬ, ਜੋ ਕਿ ਸ਼ਾਂਤਮਈ ਨਾਲ ਉਹਨਾਂ ਨੇ ਕਿਹਾ ਵੀ ਵੋਟਾਂ ਪਾਉਣੀਆਂ, ਕਿਸੇ ਨੂੰ ਗਲਤ ਕੰਮ ਕਰਨ ਨਹੀਂ ਦੇਣਾ, ਨਾ ਕਿਸੇ ਨੂੰ ਇੱਥੇ ਭੜਕਣ ਦੇਣਾ।
ਕਿੰਨੇ ਕੁ ਪਰਸੈਂਟ ਵੋਟ ਹੋ ਚੁੱਕੀ ਹੈ ਜੀ?
ਮੇਰੇ ਕੋਲ ਹਜੇ ਹਜੇ ਘੱਟ ਹੀ ਪੋਲ ਹੋਈ ਹੈ, ਥੋੜ੍ਹੀ ਧੁੱਪ ਜਿਹੀ ਪੈਣ ਲੱਗ ਗਈ ਔਰ ਸੰਡੇ ਦਾ ਟਾਈਮ ਹੈ। ਲੋਕ ਤਿੰਨ ਕੁ ਵਜੇ, ਸਾਢੇ ਤਿੰਨ ਵਜੇ, ਚਾਰ ਵਜੇ ਪੂਰਾ ਰਸ਼ ਹੋਏਗਾ ਉਰੇ। ਸਵੇਰੇ ਰਸ਼ ਸੀਗਾ।
ਅਹ ਚਲੈਲੇ ਤੋਂ ਇਲਾਵਾ ਤੁਹਾਡੀ ਕਿੱਥੇ ਕਿੱਥੇ ਡਿਊਟੀ ਲੱਗੀ ਹੈ ਜੀ?
ਚਲੈਲੇ ਹੈ ਸਾਡੇ ਕੋਲ, ਇਮਾਮਪੁਰਾ, ਖਲੀਫੇਵਾਲਾ ਹੈ ਅਤੇ ਰੋੜਗੜ੍ਹ ਅਤੇ ਦਿਆਗੜ੍ਹ, ਚਾਰ ਪਿੰਡ ਸਾਡੇ ਕੋਲ ਹੈਗੇ ਆ।
ਜੀ। ਜੀ। ਠੀਕ ਹੈ ਜੀ।
ਬੜੇ ਸਾਨੂੰ ਪਤਾ ਹੈ ਵੀ ਮਾਨ ਸਾਹਿਬ ਦੇ ਅ, ਤਰਜ਼ 'ਤੇ ਵੋਟ ਪੈਣੀ ਹੈ। ਸਾਡੇ ਸੀ ਐਮ ਭਗਵੰਤ ਮਾਨ ਜੀ ਨੇ ਜੋ ਕੰਮ ਪੰਜਾਬ ਦੇ ਵਿੱਚ ਕੀਤੇ ਹੈ, ਹੁਣ ਸਰਹੰਦ ਰੋਡ ਜੋ ਬਣੀ ਹੈ, ਪਹਿਲੀਆਂ ਸਰਕਾਰਾਂ ਚਾਲੀ ਪੰਜਾਹ ਸਾਲ ਹੋ ਗਏ ਉਹਨਾਂ ਸਰਕਾਰਾਂ ਨੂੰ ਸੜਕ ਨਹੀਂ ਬਣੀ, ਔਰ ਤੁਸੀਂ ਦੇਖੋ ਮਲਾਈ ਵਰਗੀ ਸੜਕ, ਉਹਨਾਂ ਗੱਡੀਆਂ ਭੱਜੀਆਂ ਜਾਂਦੀਆਂ।
ਹੂੰ। ਹੂੰ।
ਇਹੀ ਟੀਚਾ ਹੈ ਵੀ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਅਸੀਂ ਸੜਕਾਂ ਆਉਣ ਵਾਲੀ ਸਤਾਈ ਤੱਕ ਓਕੇ ਕਰ ਦਈਏ ਔਰ ਪਿੰ- ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਨਾ ਕਰਨਾ।
ਹਾਂ ਮੈਮ, ਕੀ ਲੱਗਦਾ ਜਿਹੜੇ ਪਿੰਡਾਂ ਵਾਲਿਆਂ ਦੀਆਂ ਸਮੱਸਿਆਵਾਂ ਸੀਗੀਆਂ ਕਦ ਤੱਕ ਹੱਲ ਹੋ ਜਾਣਗੀਆਂ, ਜੋ ਵਾਅਦੇ ਕੀਤੇ ਨੇ ਆਪਾਂ ਨੇ?
ਪਿੰਡਾਂ ਦੀਆਂ ਸਮੱਸਿਆਵਾਂ ਨੂੰ ਪੰਜਾਬ ਸਰਕਾਰ ਲਗਾਤਾਰ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਟੈਕਲ ਕਰ ਹੀ ਰਹੀ ਹੈ।
ਹੂੰ।
ਇਹ ਨਹੀਂ ਹੈ ਕਿ ਨਹੀਂ ਹੋਈਆਂ।
ਹੂੰ।
ਇਸ ਚਲੈਲੇ ਪਿੰਡ ਦੇ ਵਿੱਚ ਵੀ ਬੜੀਆਂ ਵੱਡੀਆਂ ਗ੍ਰਾਂਟਾਂ ਆਈਆਂ ਨੇ। ਇੱਥੇ ਇੱਕ ਬਹੁਤ ਵੱਡਾ ਖੇਡ ਦਾ ਮੈਦਾਨ ਚਾਲੀ ਲੱਖ ਰੁਪਏ ਦਿੱਤਾ, ਉਹ ਬਣਿਆ।
ਹੂੰ।
ਬੜੀ ਇੱਕ ਪੁਰਾਣੀ ਪਾਈਪ ਜਿਹੜੀ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਸੀ, ਦਸ ਲੱਖ ਪੰਦਰਾਂ ਲੱਖ ਦਾ ਬਜਟ ਸੀ ਉਹਦਾ, ਉਹ ਕਰਿਆ। ਅਤੇ ਸਕੂਲ ਦੇ ਵਿੱਚ ਪ੍ਰਾਇਮਰੀ ਸਕੂਲ 'ਚ ਪੰਜਾਹ ਹਜ਼ਾਰ ਦਾ ਇਨਵਰਟਰ ਲੱਗਿਆ। ਇਸ ਤਰ੍ਹਾਂ ਦੇ ਕਈ ਕੰਮ ਇੱਥੇ ਪਿੰਡ ਚਲੈਲੇ ਜ਼ੋਨ 'ਚ ਹੋਏ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁਣ ਬਲਾਕ ਸੰਮਤੀ ਦੇ ਇਲੈਕਸ਼ਨ ਤੋਂ ਸਾਡਾ ਕੈਂਡੀਡੇਟ ਨਾਲ ਆਏਗਾ, ਸਰਪੰਚ ਸਾਹਿਬ ਅਤੇ ਸਾਡੀ ਪੰਚਾਇਤ ਹੋਰ ਮਜ਼ਬੂਤ ਹੋਏਗੀ ਅਤੇ ਡਾਕਟਰ ਸਾਹਿਬ ਦੇ ਵੀ ਹੱਥ ਵਧਣਗੇ, ਪੰਜਾਬ ਸਰਕਾਰ ਦੇ ਵੀ ਹੱਥ ਵਧਣਗੇ ਅਤੇ ਫੰਡਾਂ ਦੀ ਲਹਿਰ ਜਿਹੜੀ ਹੈ ਵਿਕਾਸ ਦੀ ਇਹ ਚੱਲੇਗੀ। ਅਸੀਂ ਅੱਜ ਵੋਟਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੀ ਮੌਜੂਦਾ ਸਰਕਾਰ, ਅਗਰ ਅਸੀਂ ਉਹਦਾ ਕੈਂਡੀਡੇਟ ਚੁਣ ਕੇ ਅੱਗੇ ਲੈ ਕੇ ਆਉਂਦੇ ਹਾਂ ਤਾਂ ਹੀ ਵਿਕਾਸ ਦੀ ਜਿਹੜੀ ਲਹਿਰ ਆ ਉਹ ਤੇਜ਼ ਹੋਏਗੀ, ਕਿਉਂਕਿ ਮੌਜੂਦਾ ਸਰਕਾਰ ਨੂੰ ਵੋਟ ਪਾ ਕੇ ਆਪਾਂ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ ਸਕਦੇ
ਇੱਕ ਹੋਰ
ਅ, ਜ਼ਿਲ੍ਹਾ ਪ੍ਰੀਸ਼ਦ ਅ, ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਨੇ ਅ, ਕੀ ਲੱਗਦਾ ਆਪਣੇ ਚਾਲੀ ਪਿੰਡਾਂ 'ਚ ਜਿਹੜੇ ਪੈਂਦੇ ਨੇ ਉਹਨਾਂ ਦੇ ਵਿੱਚ ਮਹਿਲਾਵਾਂ ਨਾਲ ਅ, ਕਿਸ ਤਰ੍ਹਾਂ ਦੇ ਵਾਅਦੇ ਕੀਤੇ ਨੇ ਔਰ ਮਹਿਲਾਵਾਂ ਨੂੰ ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ?
ਛੱਤੀ ਛੱਤੀ।
ਹਾਂ। ਜਿਹੜੀ ਇਹ ਛੱਤੀ ਪਿੰਡਾਂ ਦੀ ਜ਼ਿਲ੍ਹਾ ਪ੍ਰੀਸ਼ਦ ਹੈ, ਇਹਨਾਂ ਦੇ ਜਿਹੜੇ ਕੈਂਡੀਡੇਟ ਨੇ ਹਰਪਾਲ ਵਿਰਕ ਜੀ ਨੇ, ਬਹੁਤ ਹੀ ਸੂਝਵਾਨ ਆਪਣੇ ਕੈਂਡੀਡੇਟ ਨੇ ਉਹ। ਮੈਂ ਉਹਨਾਂ ਨਾਲ ਬੜਾ ਕੰਮ ਕੀਤਾ ਹੈ, ਸਾਢੇ ਤਿੰਨ ਸਾਲ ਤੋਂ ਅਸੀਂ ਉਹਨਾਂ ਨਾਲ ਕੰਮ ਕਰ ਰਹੇ ਹਾਂ। ਬਹੁਤ ਸੂਝਵਾਨ ਕੈਂਡੀਡੇਟ ਨੇ।
ਅਸੀਂ ਉਹਨਾਂ ਨਾਲ ਪਿੰਡਾਂ ਦੇ ਦੌਰੇ ਦੇ ਦੌਰਾਨ ਭੈਣਾਂ ਨਾਲ ਕਈ ਤਰ੍ਹਾਂ ਦੇ ਵਾਅਦੇ ਕੀਤੇ ਨੇ। ਜ਼ਿਆਦਾਤਰ ਪਿੰਡਾਂ ਦੀ ਇਸ ਤਰ੍ਹਾਂ ਦੀ ਮੰਗ ਹੁੰਦੀ ਹੈ ਕਿ ਭੈਣਾਂ ਨੂੰ ਆਪਣੇ ਬੱਚਿਆਂ ਦਾ ਬੜਾ ਫਿਕਰ ਹੁੰਦਾ ਜੀ ਕਿ ਸਕੂਲ ਦੇ ਤੋਂ ਆਉਣ ਲੱਗੇ, ਸਕੂਲ ਤੋਂ ਜਾਣ ਲੱਗੇ, ਉਹਨਾਂ ਨੂੰ ਆਪਣੀਆਂ ਜਿਹੜੀਆਂ ਪਿੰਡਾਂ ਦੀਆਂ ਛੋਟੀਆਂ ਲਿੰਕ ਰੋਡਸ, ਮੇਨ ਰੋਡ ਤੱਕ ਉਹਨਾਂ ਨੂੰ ਵਹੀਕਲ ਦਾ ਬਹੁਤ ਜ਼ਿਆਦਾ ਡਿਮਾਂਡ ਸੀ। ਇਹ ਆਉਣ ਵਾਲੇ ਸਮੇਂ 'ਚ ਡਾਕਟਰ ਸਾਹਿਬ ਇੱਕ ਦੋ ਮਹੀਨੇ 'ਚ ਇਹ ਡਿਮਾਂਡ ਪੂਰੀ ਕਰਨ ਲੱਗੇ ਨੇ। ਅਤੇ ਦੂਸਰਾ, ਜਿਹੜੀ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਕੱਚੇ ਘਰਾਂ ਦੀ, ਲੋਕ ਕਈ ਸਾਲਾਂ ਤੋਂ ਇਹਨਾਂ ਗੱਲਾਂ ਤੋਂ ਪਰੇਸ਼ਾਨ ਨੇ ਅਤੇ ਸਾਡੇ ਹਲਕੇ ਦੇ ਮੰਤਰੀ ਸਾਹਿਬ ਨੇ ਇਹ ਲੋਕਾਂ ਨੂੰ ਆਸ਼ਵਾਸਨ ਦਵਾਇਆ ਕਿ ਪੰਜਾਬ ਸਰਕਾਰ ਦੇ ਜੋ ਫੰਡ ਆਉਂਦੇ ਨੇ ਉਹ ਤਾਂ ਆਉਂਦੇ ਹੀ ਆਉਂਦੇ ਨੇ, ਲੇਕਿਨ ਉਹਨਾਂ ਨੇ ਆਪਣੀ ਤਨਖਾਹ ਚੋਂ ਅਤੇ ਕੁਝ ਦਾਨੀ ਸੱਜਣਾ ਦੇ ਅਤੇ ਫੰਡਾਂ ਵੱਲੋਂ ਦੇ ਹੋਏ ਦਾਨ ਤੋਂ ਪੰਜ ਸੌ ਘਰ ਸਾਡੇ ਪੂਰੇ ਹਲਕੇ 'ਚ ਬਣਨੇ ਨੇ ਪਟਿਆਲਾ ਦਿਹਾਤੀ 'ਚ। ਤਾਂ ਮੈਨੂੰ ਲੱਗਦਾ ਕਿ ਭੈਣਾਂ ਦਾ ਜੀਵਨ ਸੁਖਾਲਾ ਕਰਨ ਲਈ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਆ, ਕਿਉਂਕਿ ਭੈਣਾਂ ਨੂੰ ਸਭ ਤੋਂ ਪਹਿਲਾਂ ਆਪਣੇ ਬੱਚੇ ਅਤੇ ਆਪਣਾ ਘਰ ਪਿਆਰਾ ਹੁੰਦਾ। ਇਹ ਵਾਅਦੇ ਉਹਨਾਂ ਨਾਲ ਪੂਰੇ ਕਰਾਂਗੇ।
ਅ, ਪਿਛਲੀ ਦੋ ਟਰਮਾਂ ਦੀ ਗੱਲ ਕਰੀਏ, ਹੈਲਥ ਮਿਨਿਸਟਰ ਇੱਥੋਂ ਪਟਿਆਲਾ ਦਿਹਾਤੀ ਮਿਲਦੇ ਰਹੇ ਨੇ। ਕੀ ਲੱਗਦਾ ਕੋਈ ਰੁਜ਼ਗਾਰ ਲਈ ਐਸਾ ਸੰਸਥਾਨ ਬਣਨਾ ਚਾਹੀਦਾ ਜੀ ਇੱਥੇ?
ਬਿਲਕੁਲ ਬਣਨਾ ਚਾਹੀਦਾ ਜੀ, ਜੇ ਮਤਲਬ ਬਣ ਵੀ ਰਿਹਾ, ਮਤਲਬ ਬਹੁਤ ਬੱਚੇ ਪੰਜਾਬ ਸਰਕਾਰ ਨੇ ਲਗਭਗ ਸਤਵੰਜਾ ਹਜ਼ਾਰ ਦੇ ਨੇੜੇ ਨੌਕਰੀਆਂ ਦਿੱਤੀਆਂ ਨੇ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਇਹ ਤਾਂ ਵਿਰੋਧੀ ਧਿਰਾਂ ਵੀ ਮੰਨਦੀਆਂ ਨੇ ਜੀ ਕਿ ਬਿਲਕੁਲ ਨਿਰਪੱਖ ਤੌਰ 'ਤੇ ਜਿਹੜੀਆਂ ਨੇ ਰੁਜ਼ਗਾਰ ਦਿੱਤੀ ਆ। ਲੇਕਿਨ ਅਸੀਂ ਬੱਚਿਆਂ ਨੂੰ ਇਸ ਤਰ੍ਹਾਂ ਸਸ਼ਕਤੀਕਰਨ ਕਰਨਾ ਚਾਹੁੰਦੇ ਹਾਂ ਕਿ ਉਹ ਨੌਕਰੀ ਲੈਣ ਵਾਲੇ ਨਹੀਂ, ਨੌਕਰੀ ਦੇਣ ਵਾਲੇ ਬਣਨ। ਇਹ ਇਹ ਪੰਜਾਬ ਸਰਕਾਰ ਦਾ ਮੇਨ ਟੀਚਾ। ਅਸੀਂ ਬੱਚੇ ਦੇ ਮਨ ਮਨ 'ਚ ਭਰਨਾ ਚਾਹੁੰਦੇ ਹਾਂ ਕਿ ਉਹ ਨੌਕਰੀ ਦੇਣ ਵਾਲੇ ਬਣਨ, ਬਿਜ਼ਨਸ ਡਿਵੈਲਪ ਕਰਨ, ਆਪਣਾ ਉਹ 'ਚ ਸਕਿੱਲ ਪੈਦਾ ਕਰੀਏ ਬੱਚਿਆਂ ਦੀ। ਇਸ ਤਰ੍ਹਾਂ ਦੇ ਟਾਰਗੇਟ ਲੈ ਕੇ ਪੰਜਾਬ ਸਰਕਾਰ ਅੱਗੇ ਚੱਲ ਰਹੀ।
Thank you. ਹਾਂਜੀ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਵੋਟਾਂ ਪੈ ਰਹੀਆਂ ਨੇ, ਕਿਸ ਤਰ੍ਹਾਂ ਦਾ ਮਾਹੌਲ?
ਸੀਐਮ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਨੂੰ ਸਭ ਤੋਂ ਵੱਡੀ ਇਹੀ ਖੁਸ਼ੀ ਹੈ ਕਿ ਜੋ ਧੱਕੇਸ਼ਾਹੀ ਤੋਂ ਪਿੱਛੇ ਹਟ ਕੇ ਸਾਰੇ ਪਿੰਡ ਦੇ ਭਾਈਚਾਰੇ ਸਾਂਝ ਪ੍ਰਤੀ ਬਹੁਤ ਤਰੀਕ ਸ਼ਾਂਤਮਈ ਢੰਗ ਦੇ ਨਾਲ ਵੋਟ ਹੋ ਰਹੀ ਹੈ ਤੇ ਬਹੁਤ ਹੀ ਵਧੀਆ ਪਹਿਲੀ ਵਾਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਔਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਜਿਹੜੇ ਪਿੰਡਾਂ ਦੇ ਵਿੱਚ ਜਿਹੜੀਆਂ ਵਿਕਾਸ ਦੀ ਲਹਿਰ ਤੁਰੀ ਹੈ, ਉਹ ਪਹਿਲੀਆਂ ਸਰਕਾਰਾਂ ਟਾਈਮ ਇਹ ਕੰਮ ਨਹੀਂ ਹੋਇਆ। ਜਿੱਥੇ ਵੀ ਜਿੱਥੇ ਵੀ ਥੋੜ੍ਹਾ ਕਮੀ ਹੈ, ਉਹ ਪਹਿਲ ਦੇ ਆਧਾਰ 'ਤੇ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪੰਜਾਬ ਜੀ ਔਰ ਉਹਨਾਂ ਦੇ ਬੇਟੇ ਸੁਪੁੱਤਰ ਰਾਹੁਲ ਜੀ ਤਰਜ਼ ਦੇ ਕੰਮ ਕਰ ਰਹੇ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਲੋ ਜਿਹੜੀਆਂ ਪਹਿਲੀਆਂ ਸਰਕਾਰਾਂ ਤਿੰਨ ਮਹੀਨੇ ਰਹਿ ਜਾਂਦੀਆਂ ਸੀ ਕੰਮ ਕਰਦੇ ਸੀ, ਅਸੀਂ ਚਾਰ ਸਾਲ ਤੋਂ ਲੱਗੇ ਹੋਏ ਹਾਂ, ਸਵਾ ਸਾਲ ਸਾਡਾ ਪਿਆ ਹੈ ਜੀ। ਔਰ ਪਹਿਲ ਦੇ ਆਧਾਰ 'ਤੇ ਪਿੰਡ ਐਸੇ ਦਿਖਣਗੇ ਕਿਸੇ ਨੇ ਦੇਖੇ ਨਹੀਂ।
ਅ, ਮੁਕਤਰਮ, ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਡੇਢ ਸਾਲ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਮੈਂਬਰ ਕਰਨਗੇ, ਉਹ ਤੋਂ ਬਾਅਦ ਚੇਂਜ ਹੁੰਦੀ ਹੈ ਜਾਂ ਨਹੀਂ ਹੁੰਦੀ ਉਹ ਬਾਅਦ ਦੀ ਗੱਲ ਹੈ, ਅਤੇ ਇਹਨਾਂ ਨੂੰ ਡੇਢ ਸਾਲ ਵਾਸਤੇ ਕਿਉਂ ਦੇਖਣਾ? ਤੁਸੀਂ ਇਸ ਦੇ ਜਵਾਬ ਕੀ ਕਹਿੰਦੇ ਹੋ?
ਨਹੀਂ, ਡੇਢ ਸਾਲ ਨਹੀਂ ਹੈ, ਇਹ ਇੱਕ ਬਹੁਤ ਹੀ ਸਮੋਲ ਦ੍ਰਿਸ਼ਟੀਕੋਣ ਆ ਉਹ ਲੋਕਾਂ ਦਾ ਜਿਹੜੇ ਇਹ ਸੋਚਦੇ ਨੇ ਵੀ ਡੇਢ ਸਾਲ ਆ, ਕਿਉਂਕਿ ਪੰਜਾਬ ਸਰਕਾਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪਿਛਲੇ ਜਦੋਂ ਤੋਂ ਬਣੀ ਆ ਉਦੋਂ ਤੋਂ ਹੀ ਲਗਾਤਾਰ ਲੋਕਾਂ ਦੇ ਵਿਕਾਸ ਲਈ ਕੰਮ ਕਰ ਰਹੀ ਆ। ਇਹ ਡੇਢ ਸਾਲ ਨਹੀਂ, ਆਉਣ ਵਾਲੀ ਸਤਾਈ ਸਾਡੀ ਹੋਈ ਆ, ਇਹ ਸਾਨੂੰ ਪੱਕਾ ਵਿਸ਼ਵਾਸ ਆ। ਆਉਣ ਵਾਲੇ ਪੰਜ ਸਾਲ ਅੱਗੇ ਸਰਕਾਰ ਸਾਡੀ ਬਣਨੀ ਆ। ਇਹ ਡੇਢ ਸਾਲ ਨਹੀਂ ਜੀ, ਇਹ ਤਾਂ ਲਗਾਤਾਰ ਬਣੇ ਰਹਿਣ ਵਾਲੇ ਲੋਕ ਕੈਂਡੀਡੇਟ ਚੁਣ ਰਹੇ ਹਾਂ ਅਸੀਂ, ਚਾਹੇ ਉਹ ਐਮ ਸੀ ਹੋਣ, ਚਾਹੇ ਉਹ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਨੇ, ਚਾਹੇ ਸਰਪੰਚ ਸਾਹਿਬਾਨ ਨੇ। ਇਹ ਤਾਂ ਹੁਣ ਲੋਕਾਂ ਨਾਲ ਪਿਆਰ ਦੀ ਭਾਵਨਾਵਾਂ ਨਾਲ ਜੁੜ ਚੁੱਕੇ ਨੇ, ਦਿਲਾਂ ਨਾਲ ਜੁੜ ਚੁੱਕੇ ਨੇ। ਇਹਨਾਂ ਨੇ ਨਹੀਂ ਹੁਣ ਜੀ ਕਿਤੇ ਜਾਣਾ।
ਔਰ ਵਿਰੋਧੀ ਧਿਰਾਂ ਨੂੰ ਐਂ ਹੈ ਨਾ ਵੀ ਉਹਨਾਂ ਨੂੰ ਡਰ ਹੈ ਸਤਾਈ ਦਾ, ਔਰ ਉਹਨਾਂ ਨੂੰ ਪਤਾ ਵੀ ਸਤਾਈ ਦੇ ਵਿੱਚ ਸਾਡੀ ਸਰਕਾਰ ਹੀ ਆਉਣੀ ਹੈ।
ਠੀਕ ਹੈ ਜੀ।
ਔਰ ਆਮ ਘਰਾਂ ਦੇ ਲੋਕਾਂ ਨੂੰ, ਬੱਚਿਆਂ ਨੂੰ, ਭੈਣਾਂ ਨੂੰ, ਸਾਨੂੰ ਵੀ ਖੁਦ, ਅਸੀਂ ਵੀ ਆਮ ਘਰ ਦੇ, ਕੋਈ ਸਿਆਸਤ ਨਹੀਂ ਸਾਨੂੰ ਆਉਂਦੀ ਔਰ ਘਰਾਂ 'ਚੋਂ ਉੱਠੇ ਹੋਏ ਹਾਂ ਔਰ ਅਸੀਂ ਜਿੱਤੇ ਹਾਂ, ਪਹਿਲ ਦੇ ਆਧਾਰ ਤੇ ਜਿੱਤੇ ਹਾਂ।
ਜੀ।
ਇਹ ਵੀ ਬੱਚ- ਜਿਹੜੇ ਸਾਡੇ ਸਿਮਰਨਜੀਤ ਕੌਰ ਸਾਡੇ ਕੈਂਡੀਡੇਟ ਨੇ, ਅਹ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਹਰਪਾਲ ਜੀ ਔਰ ਬਲਾਕ ਸਮਿਤੀ ਦੇ ਸਾਡੇ ਸਿਮਰਜੀਤ ਕੌਰ, ਸਾਡੀ ਭੈਣ ਪੜ੍ਹੀ ਲਿਖੀ ਟੀਚਰ ਹੈ, ਉਹਨਾਂ ਨੂੰ ਉਹਨਾਂ ਨੂੰ ਵੋਟ ਪਏਗੀ, ਪਹਿਲ ਦੇ ਆਧਾਰ ਤੇ ਪਏਗੀ। ਔਰ ਬਿਨਾਂ ਧੱਕੇਸ਼ਾਹੀ ਕਰਾਈ ਇਹਨਾਂ ਤੋਂ ਜਿਹੜੇ ਵੀ ਧੱਕੇਸ਼ਾਹੀ ਕਰਦੇ ਰਹੇ ਆ, ਉਹ ਹੋਣ ਨਹੀਂ ਦਿੱਤਾ ਜਾਏਗਾ। ਪ੍ਰਸ਼ਾਸਨ ਬਿਲਕੁਲ ਚੌਕਸ ਹੈ, ਸਾਨੂੰ ਪ੍ਰਸ਼ਾਸਨ ਦਾ ਸਾਥ ਮਿਲ ਰਿਹਾ।
Thank you ਜੀ। Thank you.
ਧੰਨਵਾਦ ਜੀ।